ਮੈਨੂੰ ਇਹ ਜ਼ਿੰਮੇਵਾਰੀ ਮਿਲੀ ਸਰ, ਮੈਂ ਹਮੇਸ਼ਾ ਆਪਣੇ ਗੁਰੂ ਦਾ ਧੰਨਵਾਦ ਕਰਦਾ ਹਰ ਪਲ ਕਿ ਸਿੱਖਿਆ ਵਰਗਾ ਪਾਵਨ ਮਹਿਕਮਾ ਮੈਨੂੰ ਮਿਲਿਆ। ਸਰ, ਉਸ ਤੋਂ ਬਾਅਦ ਅਸੀਂ ਇਸ ਸਫ਼ਰ ਦੀ ਸ਼ੁਰੂਆਤ ਕੀਤੀ, ਜੋ ਬੇਸਿਕ ਕਮੀਆਂ ਸੀ ਉਸ ਨੂੰ ਦੂਰ ਕਰਨ ਦੀ ਸ਼ੁਰੂਆਤ ਕੀਤੀ, ਜਿਹੜੇ ਸਭ ਤੋਂ ਪਹਿਲਾਂ ਸੀ ਕਿ ਜੋ ਸਾਡੇ ਉਹ ਕਾਮਿਆਂ ਦੇ ਬੱਚਿਆਂ ਦਾ ਹੱਕ ਹੈ, ਸਾਡੇ ਦਲਿਤ ਪਰਿਵਾਰਾਂ ਦੇ ਬੱਚਿਆਂ ਦਾ ਹੱਕ ਹੈ, ਉਸ ਤੇ ਕੋਈ ਇੱਕ ਪੈਸੇ ਦਾ ਵੀ ਡਾਕਾ ਨਾ ਮਾਰ ਸਕੇ। ਸਰ, ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਕਾਲਜ ਦੇ ਵਿੱਚ, ਕਿਸੇ ਵੀ ਸਰਕਾਰੀ ਕਾਲਜ ਦੇ ਵਿੱਚ, ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਨੂੰ ਪੁੱਛ ਸਕਦੇ ਹੋ ਕਿ ਪਿਛਲੇ 3 ਸਾਲਾਂ 'ਚ ਸਾਰੀ SC scholarship time ਤੇ ਆ ਰਹੀ ਹੈ। ਉਹਨਾਂ ਗਰੀਬ ਬੱਚਿਆਂ ਨੂੰ ਹੱਕ ਮਿਲ ਰਿਹਾ ਸਰ। ਅੱਜ ਸਾਡੇ ਉਹ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਨਹਿਰੀ ਹੋ ਰਿਹਾ ਸਰ। ਉਸ ਤੋਂ ਬਾਅਦ ਸਾਡੀ ਸਰਕਾਰੀ ਯੂਨੀਵਰਸਿਟੀਆਂ, ਰਿਕਾਰਡ ਗ੍ਰਾਂਟ, 400 ਕਰੋੜ ਰੁਪਏ ਦੀ ਸਾਲਾਨਾ ਗ੍ਰਾਂਟ ਸਰ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਅੱਜ ਤੱਕ ਕਦੀ ਵੀ ਸਰ, ਪਹਿਲਾਂ ਪੁੱਛ ਕੇ ਦੇਖੋ ਕੀ ਗ੍ਰਾਂਟਾਂ ਸੀ ਸਰ। ਉਸ ਤੋਂ ਬਾਅਦ ਸਰ, 25 ਸਾਲਾਂ ਬਾਅਦ ਸਰ ਭਰਤੀ ਕੱਢੀ ਸੀ ਜਲਦਬਾਜ਼ੀ 'ਚ ਸਰ, ਹਾਈ ਕੋਰਟ ਨੇ ਡਿਸਮਿਸ ਕਰਤੀ, ਡਬਲ ਬੈਂਚ। ਸਰ, ਅਸੀਂ 1.5 ਸਾਲ ਸਰ ਲੜਾਈ ਲੜੀ, ਬੜਾ ਕੁਝ ਮੈਂ ਨਿੱਜੀ ਤੌਰ ਤੇ ਵੀ ਬੜਾ ਕੁਝ ਸਹਿਆ, ਪਰ ਮੇਰਾ ਸਰ ਪਰਮਾਤਮਾ ਹਮੇਸ਼ਾ ਮੈਂ ਜਾਣਦਾ ਸੀ ਕਿ ਜੇ ਨੀਅਤ ਸੱਚ ਹੋਵੇ ਨਾ ਤਾਂ ਗੁਰੂ ਸਾਹਿਬ ਸਹਾਈ ਹੋਣਗੇ। ਸਰ, ਅਸੀਂ ਉਹ ਹਾਈ ਕੋਰਟ ਦੇ ਡਬਲ ਬੈਂਚ 'ਚੋਂ ਜਾ ਕੇ ਭਰਤੀ ਜਿੱਤ ਕੇ ਆਏ, ਜੋ ਕਮੀਆਂ ਅਸੀਂ ਦੂਰ ਕੀਤੀਆਂ, ਸੁਪਰੀਮ ਕੋਰਟ 'ਚ ਜਾ ਕੇ ਡਿਫੈਂਡ ਕੀਤਾ ਸਰ, ਤੇ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਯੰਗ ਟੈਲੈਂਟਡ ਪ੍ਰੋਫੈਸਰਸ ਦਿੱਤੇ। ਉਹ ਜਿਹੜੀ 90% ਵੈਕੈਂਸੀ ਸੀ ਸਰ, ਅੱਜ ਉਹ ਹਰ ਪੰਜਾਬ ਦੇ ਸਾਰੇ 48 ਕਾਲਜਾਂ ਸਾਡੇ ਸਰ ਯੰਗ ਪ੍ਰੋਫੈਸਰਸ ਗਏ। ਤੇ ਇੰਨਾ ਹੀ ਨਹੀਂ ਸਰ, ਜਿਹੜੇ ਉਹ ਗੈਸਟ ਫੈਕਲਟੀ ਰੱਖੇ ਹੋਏ ਸੀ 20,000, 21,000 ਤੇ, ਜਿਨ੍ਹਾਂ ਨੂੰ ਆਪਣੇ ਭਵਿੱਖ ਦਾ ਪਤਾ ਨਹੀਂ ਸੀ ਸਰ, ਉਹਨਾਂ ਦੀ ਤਨਖਾਹ 21,600 ਤੋਂ ਵਧਾ ਕੇ 50,000 ਰੁਪਇਆ ਕਰਤੀ ਸਰ। ਮਿਨੀਮਮ 35,000 ਰੁਪਇਆ ਤਨਖਾਹ ਤੋਂ ਲੈ ਕੇ 50,000 ਤੱਕ। ਤੇ ਸਰ, ਅੱਜ ਮੈਂ ਫਿਰ ਕਹਿ ਰਿਹਾ ਤੇ ਸਭ ਨੂੰ ਕਿਹਾ ਕਿ ਕਿਸੇ ਵੀ ਗੈਸਟ ਫੈਕਲਟੀ ਦੀ ਨੌਕਰੀ ਨਹੀਂ ਜਾਊਗੀ। ਸਾਨੂੰ ਤੁਹਾਡੀ ਵੀ ਲੋੜ ਹੈ। ਤੁਸੀਂ